ਅਸੀਂ ਲੰਗਰ ਲੈ ਕੇ ਗਏ ਹਾਂ, ਸਾਨੂੰ ਉੱਥੇ ਅੱਥਰੂ ਗੈਸ ਦੇ ਗੋਲੇ ਸੱਟੇ ਗਏ ਨੇ, ਜਿਹਦੇ ਕਰਕੇ ਮੇਰੇ ਗੋਲਾ ਵੀ ਮਤਲਬ ਲੱਗਿਆ ਪਰ ਬਚਾਅ ਹੋ ਗਿਆ ਏ। ਉਹਦਾ ਧੂੰਆਂ ਜਿਹੜਾ ਮੇਰੇ ਸਰੀਰ ਤੇ ਚੜ੍ਹ ਗਿਆ ਏ, ਲੇਕਿਨ ਮੈਂ ਬੜੀ ਔਖੀ ਹੋ ਕੇ ਮੈਨੂੰ ਲੜਕਿਆਂ ਨੇ ਚੁੱਕ ਕੇ ਤੇ ਹਸਪੀਟਲ ਦੇ ਅੰਦਰ ਅ, ਅ, ਰਾਜਪੁਰਾ ਵਿੱਚ ਦਾਖਲ ਕਰਾਇਆ ਗਿਆ ਹੈ।
ਸਰ, ਉਹਦਾ ਤਾਂ ਪਤਾ ਨਹੀਂ ਲੱਗਾ ਕਿ ਕੀ ਬਣ ਗਿਆ ਸੀ ਭਾਣਾ। ਲਗਾਤਾਰ ਫਾਇਰਿੰਗ ਕਰੀ ਗਏ ਨੇ, ਉਹ ਬਹੁਤ ਗੰਭੀਰ ਹਾਲਤ ਹੈ ਜੀ ਉੱਥੇ ਜੀ। ਸਾਨੂੰ ਪਤਾ ਜੀ, ਅਸੀਂ ਰੋਜ਼ ਫਿਰ ਮੈਨੂੰ ਮੈਨੂੰ ਤਾਂ ਪਤਾ ਨਹੀਂ ਲੱਗਾ, ਤਾਂ ਫਿਰ ਕਿਸੇ ਨੇ ਲੋਈ ਦਿੱਤੀ ਮੈਨੂੰ, ਐ ਦਿਖ ਨਹੀਂ ਰਿਹਾ ਸੀ ਮੈਂ। ਫਿਰ ਬੰਦੇ ਫਿਰ ਸਾਡੇ ਚੱਕ ਕੇ ਲਿਆ।
ਅਸੀਂ ਇਹਨਾਂ ਸਰਕਾਰਾਂ ਤੋਂ ਬਹੁਤ ਪਰੇਸ਼ਾਨ ਹੋ ਗਏ ਹਾਂ, ਕਿਉਂਕਿ ਅਸੀਂ ਦਿੱਲੀ ਜਾ ਰਹੇ ਹਾਂ। ਸਾਡਾ ਕੋਈ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਖੱਟਰ ਸਰਕਾਰ ਨਾਲ, ਕਿਉਂਕਿ ਸਾਨੂੰ ਉੱਥੋਂ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਸਾਡੇ ਏਰੀਏ ਦੇ ਵਿੱਚ ਬੰਬ ਸੱਟੇ ਜਾ ਰਹੇ ਨੇ, ਸਾਡੇ ਏਰੀਏ ਦੇ ਵਿੱਚ ਅ, ਇੰਨਾ ਨੁਕਸਾਨ ਹੋ ਰਿਹਾ ਨੌਜਵਾਨਾਂ ਦਾ। ਇਹ ਗੱਲ ਵੀ ਸਾਡਾ ਕਿਹੜਾ ਦੋਸ਼ ਹੈ? ਨੀਲੇ ਰੰਗ ਦਾ ਪਾਣੀ ਕੈਮੀਕਲ ਜਿੱਥੇ ਪੈ ਜਾਂਦਾ, ਅੱਖਾਂ ਖੁੱਲ੍ਹਦੀਆਂ ਨਹੀਂ ਹੈਗੀਆਂ ਜੀ। ਉੱਥੇ ਬਹੁਤ ਜ਼ਿਆਦਾ ਤਕ- ਅ, ਨੁਕਸਾਨ ਹੋ ਰਿਹਾ ਸਰ।
ਪਾਕਿਸਤਾਨ ਤੋਂ ਵੀ ਜ਼ਿਆਦਾ ਕੰਮ ਹੈ ਜੀ ਇਹ। ਜਿਹੜੇ ਹਿਸਾਬ ਨਾਲ ਗੋਲੀ ਛੱਡ ਰਹੇ ਨੇ, ਆਪਾਂ ਸ਼ਾਂਤਮਈ ਕਰਦੇ ਹਾਂ, ਸ਼ਾਂਤਮਈ ਕਿਸਾਨ ਆ ਜੀ। ਦੇਖੋ ਜੀ, ਕਿਸਾਨ ਉਗਾਏਗਾ ਤਾਂ ਖਾਏਗਾ ਕਿੱਥੋਂ? ਅੱਗੇ ਸਰ ਬੇਇਨਸਾਫੀ ਹੋ ਰਹੀ ਹੈ ਪੰਜਾਬ ਨਾਲ।
ਸਰਕਾਰਾਂ ਨਾਲ ਲਾਉਂਦੀਆਂ ਨੇ, ਸਰਕਾਰਾਂ ਸਾਡੇ ਕੋਲ ਵੋਟਾਂ ਲੈ ਕੇ ਤੇ ਬਾਅਦ ਦੇ ਵਿੱਚ ਸਾਨੂੰ ਭਾਵੇਂ ਗੋਲੀਆਂ ਤੇ ਬੰਬਾਂ ਦੇ ਨਾਲ ਉਡਾਉਂਦੇ ਨੇ। ਇਹ ਤੇ ਪਾਕਿਸਤਾਨ ਦੀ ਲੜਾਈ ਹੋ ਗਈ ਸਰ।
ਉੱਧਰੋਂ ਗੋਲੇ ਦਾਗੇ ਜਾਂਦੇ ਨੇ, ਉੱਧਰੋਂ ਹੋਰ ਬਹੁਤ ਜੀ ਬਹੁਤ ਜ਼ਿਆਦਾ ਉੱਧਰੋਂ ਗਾਲ ਗਲੋਚੀ ਜ਼ਿਆਦਾ ਹੁੰਦੀ ਹੈ ਜੀ। ਇਹ ਸ਼ਾਂਤਮਈ ਕਰੀ ਜਾਂਦੇ ਨੇ, ਸਾਡੇ ਵਾਲੇ ਬੰਦੇ ਹੱਥ ਜੋੜੀ ਜਾਂਦੇ ਨੇ, ਪਰ ਫਿਰ ਵੀ ਕਾਰਵਾਈ ਕਰੀ ਜਾਂਦੇ ਨੇ। ਹੁਣ ਤੁਸੀਂ ਦੱਸੋ ਸਰ।
ਕੀ ਨਾਂ ਹੈ ਤੁਹਾਡਾ? ਵੀ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਸ਼ੰਭੂ ਬਾਰਡਰ ਤੇ ਅਹ, ਹਰਿਆਣਾ ਦੇ ਪਾਸੋਂ ਵੀ ਪੰਜਾਬ ਦੇ ਉੱਪਰ ਲਗਾਤਾਰ ਜਿਹੜੇ ਕਿਸਾਨ ਨੇ ਡਟੇ ਹੋਏ ਨੇ, ਪਰ ਅੱਥਰੂ ਗੈਸ ਦੇ ਗੋਲੇ ਹੋ ਗਏ ਜਾਂ ਅਹ, ਹੋਰ ਜਿਹੜੀ ਕਾਰਵਾਈ ਹੈ ਉਹ ਹਰਿਆਣਾ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ ਪੰਜਾਬ ਦੇ ਕਿਸਾਨਾਂ ਤੇ। ਅਹ, ਤੁਹਾਨੂੰ ਕਿੱਥੇ ਅਹ, ਸੱਟ ਜਿਹੜੀ ਹੈ ਲੱਗੀ ਹੈ, ਤੁਸੀਂ ਕਿਸ ਤਰ੍ਹਾਂ ਫੱਟੜ ਹੋਏ?
ਅਸੀਂ ਜੀ ਜਿਸ ਦਿਨ ਦਾ ਅੰਦੋਲਨ ਚੱਲ ਰਿਹਾ ਹੈ, ਉਸ ਦਿਨ ਦੇ ਅਸੀਂ ਲੰਗਰ ਲਿਜਾ ਰਹੇ ਹਾਂ।
ਉੱਥੇ ਸੇਵਾ ਕਰ ਰਹੇ ਹਾਂ, ਅਸੀਂ ਆਪਣੇ ਪਾਸੇ ਹਾਂ, ਸਾਨੂੰ ਪਰਲੇ ਪਾਸਿਓਂ ਅੱਥਰੂ ਦੇ ਗੋਲੇ ਸੱਟ ਰਹੇ ਨੇ ਨੌਜਵਾਨਾਂ ਦੇ ਉੱਤੇ। ਉਹ ਜਹਾਜ਼ ਜਿਹੜੇ ਨੇ ਵਡਾ ਵਡਾ ਕੇ ਉੱਤੋਂ ਬੰਬ ਸੱਟਦੇ ਪਏ ਨੇ। ਲੇਕਿਨ ਇਹ ਸਰਕਾਰਾਂ ਜਿਹੜੀਆਂ ਨੇ ਬਹੁਤ ਮਾੜਾ ਕਰ ਰਹੀਆਂ ਨੇ, ਖੱਟੜ ਸਰਕਾਰ ਜਿਹੜੀ ਬਹੁਤ ਮਾੜਾ ਕਰ ਰਹੀ ਏ। ਅਸੀਂ ਆਪਣੇ ਸ਼ਾਂਤਮਈ ਦੇ ਨਾਲ ਬੈਠੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਮਤਲਬ ਸੱਟਾਂ ਲੱਗ ਰਹੀਆਂ ਨੇ। ਅਸੀਂ ਲੰਗਰ ਲੈ ਕੇ ਗਏ ਹਾਂ, ਸਾਨੂੰ ਉੱਥੇ ਅੱਥਰੂ ਗੈਸ ਦੇ ਗੋਲੇ ਸੱਟੇ ਗਏ ਨੇ, ਜਿਹਦੇ ਕਰਕੇ ਮੇਰੇ ਗੋਲਾ ਵੀ ਮਤਲਬ ਲੱਗਿਆ ਪਰ ਬਚਾਅ ਹੋ ਗਿਆ ਏ। ਉਹਦਾ ਧੂੰਆਂ ਜਿਹੜਾ ਮੇਰੇ ਸਰੀਰ ਤੇ ਚੜ੍ਹ ਗਿਆ ਏ, ਲੇਕਿਨ ਮੈਂ ਬੜੀ ਔਖੀ ਹੋ ਕੇ ਮੈਨੂੰ ਲੜਕਿਆਂ ਨੇ ਚੁੱਕ ਕੇ ਤੇ ਹਸਪੀਟਲ ਦੇ ਅੰਦਰ ਅ, ਅ, ਰਾਜਪੁਰਾ ਵਿੱਚ ਦਾਖਲ ਕਰਾਇਆ ਗਿਆ ਹੈ। ਇਸ ਟਾਈਮ ਥੋੜ੍ਹੀ ਜਿਹੀ ਮੇਰੀ ਹਾਲਾਤ ਜਿਹੜੇ ਨੇ ਠੀਕ ਨੇ, ਲੇਕਿਨ ਅਸੀਂ ਇਹਨਾਂ ਸਰਕਾਰਾਂ ਤੋਂ ਬਹੁਤ ਪਰੇਸ਼ਾਨ ਹੋ ਗਏ ਹਾਂ, ਕਿਉਂਕਿ ਅਸੀਂ ਦਿੱਲੀ ਜਾ ਰਹੇ ਹਾਂ। ਸਾਡਾ ਕੋਈ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਖੱਟੜ ਸਰਕਾਰ ਨਾਲ, ਕਿਉਂਕਿ ਸਾਨੂੰ ਉੱਥੋਂ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਸਾਡੇ ਏਰੀਏ ਦੇ ਵਿੱਚ ਬੰਬ ਸੱਟੇ ਜਾ ਰਹੇ ਨੇ, ਸਾਡੇ ਏਰੀਏ ਦੇ ਵਿੱਚ ਅ, ਇੰਨਾ ਨੁਕਸਾਨ ਹੋ ਰਿਹਾ ਨੌਜਵਾਨਾਂ ਦਾ। ਕੀ ਗੱਲ ਵੀ ਸਾਡਾ ਕਿਹੜਾ ਦੋਸ਼ ਹੈ? ਅਸੀਂ ਆਪਣੀ ਐਮਐਸਸੀ ਲੈਣ ਵਾਸਤੇ ਅਸੀਂ ਜਾ ਰਹੇ ਹਾਂ, ਸਾਨੂੰ ਇੱਥੇ ਵੀ ਦੇ ਦੇਣ। ਜੇ ਪਿਛਲੀ ਵਾਰੀ ਡੇਢ ਸਾਲ ਅਸੀਂ ਉੱਥੇ ਬੈਠੇ ਰਹੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਮਾੜੇ ਮੋਟੇ ਗੋਗਲੇ ਤੋਂ ਮਿੱਟੀ ਲਾਹ ਕੇ ਸਾਨੂੰ ਭੇਜ ਦਿੱਤਾ ਗਿਆ। ਹੁਣ ਅਸੀਂ ਆਪਣੇ ਜਿੰਨੇ ਵੀ ਹੈਗੇ ਆ ਕਿਸਾਨ ਜਥੇਬੰਦੀਆਂ, ਅਸੀਂ ਸਾਰੀ ਰਲ ਕੇ ਅਸੀਂ ਅਸੀਂ ਇਹਨਾਂ ਕੋਲ ਆਪਣੇ ਹੱਕ ਜਿਹੜੇ ਨੇ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਲੈ ਕੇ ਅ, ਛੱਡਾਂਗੇ।
ਤੇ ਸੱਤ ਲੇਅਰ ਦੀ ਜਿਹੜੀ ਪ੍ਰੋਟੈਕਸ਼ਨ ਕੀਤੀ ਗਈ ਹੈ ਵੀ ਕਿਸਾਨ ਜਿਹੜੇ ਅੱਗੇ ਨਾ ਵੱਧ ਸਕਣ, ਪਰ ਦੂਜੇ ਪਾਸੇ ਤਸਵੀਰ ਇਹ ਵੀ ਆ ਰਹੀ ਹੈ ਹਰਿਆਣਾ ਦੇ ਵੱਲੋਂ ਵੀ ਜਿਹੜਾ ਪਾਣੀ ਹੈਗਾ ਉਹ ਵੀ ਕੈਮੀਕਲ ਵਾਲਾ ਨੀਲੇ ਰੰਗ ਦਾ ਪਾਣੀ ਛੱਡਿਆ ਜਾ ਰਿਹਾ ਸੀ।
ਜੀ, ਨੀਲੇ ਰੰਗ ਦਾ ਪਾਣੀ ਕੈਮੀਕਲ ਜਿੱਥੇ ਪੈ ਜਾਂਦਾ, ਅੱਖਾਂ ਖੁੱਲ੍ਹਦੀਆਂ ਨਹੀਂ ਹੈਗੀਆਂ ਜੀ। ਉੱਥੇ ਬਹੁਤ ਜ਼ਿਆਦਾ ਤਕ- ਅ, ਨੁਕਸਾਨ ਹੋ ਰਿਹਾ ਸਰ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਉੱਥੇ। ਅਸੀਂ ਬਹੁਤ ਪਰੇਸ਼ਾਨ ਆ। ਤੇ ਬਾਕੀ ਇਹ ਹੈ ਵੀ ਚਲੋ ਕੋਈ ਗੱਲ ਨਹੀਂ, ਉਹ ਜਿੰਨਾ ਕੁ ਜ਼ੋਰ ਇਹ ਲਾਉਂਦੇ ਨੇ ਲਾ ਲੈਣ, ਤੇ ਜਦੋਂ ਅਸੀਂ ਆਪਣੀ ਆਈ ਤੇ ਆ ਗਏ ਤੇ ਫਿਰ ਅਸੀਂ ਪਤਾ ਨਹੀਂ ਕੀ ਕੁਛ ਹੋ ਸਕਦਾ ਹੈ।
ਮੁੱਖ ਮੰਤਰੀ ਮਾਨ ਨੇ ਵੀ ਬੀਤੇ ਦਿਨ ਕਿਹਾ ਸੀਗਾ ਵੀ ਜਿਹੜੇ ਕਿਸਾਨ ਫੱਟੜ ਹੋਏ ਨੇ ਉਹਨਾਂ ਦੇ ਪਹਿਲ ਦੇ ਆਧਾਰ ਤੇ ਇਲਾਜ ਕੀਤਾ ਜਾਏ, ਵੀ ਉਹਨਾਂ ਨੇ ਜਿਹੜੇ ਉਹਨਾਂ ਦੇ ਐਮਐਲਏ ਸੀਗੇ ਜਾਂ ਐਮਪੀ ਸੀਗੇ ਉਹ ਵੀ ਭੇਜੇ ਨੇ। ਪੰਜਾਬ ਸਰਕਾਰ ਵੱਲੋਂ ਕੀ ਅਹ, ਮਦਦ ਮਿਲ ਰਹੀ ਹੈ ਜਿਹੜੀ ਆ?
ਹਾਂ, ਪੰਜਾਬ ਸਰਕਾਰ ਵੀ ਕਰ ਰਹੀ ਹੈ ਜੀ, ਕੋਈ ਐਸੀ ਗੱਲ ਨਹੀਂ। ਉਹ ਵੀ ਆਪਣਾ ਜਿੰਨਾ ਦੇ ਜ਼ੋਰ ਲੱਗਦਾ ਲਾ ਰਹੇ ਨੇ, ਸਾਰੇ ਜਥੇਬੰਦੀਆਂ ਲਾ ਰਹੀਆਂ ਨੇ, ਠੀਕ ਹੈ, ਆਪੋ ਆਪਣੀ ਜਗ੍ਹਾ ਤੇ ਸਾਰੇ ਲਾ ਰਹੇ ਨੇ। ਅਸੀਂ ਕਿਉਂ ਕਿਸੇ ਨੂੰ ਮਾੜਾ ਆਖੀਏ? ਲੇਕਿਨ ਜਿਹੜਾ ਸਾਡੇ ਨਾਲ ਜ਼ਿਆਦੀ ਹੋ ਰਹੀ ਹੈ ਧੱਕੇਸ਼ਾਹੀ ਕਿਸਾਨਾਂ ਨਾਲ, ਇਹ ਸਾਨੂੰ ਨਹੀਂ ਮਤਲਬ ਬਰਦਾਸ਼ਤ ਹੋ ਰਹੀ।
ਕੀ ਮੈਸੇਜ ਲਾਉਂਗੇ ਖੱਟੜ ਸਰਕਾਰ ਤੇ bjp ਕੇਂਦਰ ਸਰਕਾਰ ਨੂੰ?
ਅਸੀਂ ਇਹ ਮੰਗ ਇਹ ਕਰ ਰਹੇ ਹਾਂ ਵੀ ਸਾਡਾ ਜੋ ਹੱਕ ਹੈ ਸਾਨੂੰ ਦਿੱਤੇ ਮਿਲੇ ਜਾਣ ਕ- ਕਿਸਾਨ ਮਜ਼ਦੂਰ ਯੂਨੀਅਨ ਦੇ, ਠੀਕ ਹੈ ਜੀ। ਲੇਕਿਨ ਇਹ ਸਾਡੇ ਉੱਤੇ ਹੁਣ ਜੋ ਖੱਟਰ ਸਰਕਾਰ ਹੋਈ ਆਪਣੇ ਤੇ ਅਹ, ਇਹਨਾਂ ਨੇ ਬਹੁਤ ਮਾੜਾ ਕੰਮ ਕੀਤਾ ਹੈਗਾ, ਸਾਡੇ ਉੱਤੇ ਵਾਰ ਚਲਾਏ ਨੇ। ਜੇ ਵੇਖਣਾ ਹੀ ਹੈ ਤੇ ਦਸ ਕੁ ਮਿੰਟ ਸਾਨੂੰ ਖੁੱਲ੍ਹ ਦੇ ਦੇਣ ਆਪਣੇ ਉਹਨਾਂ ਨੂੰ ਵੀ ਤੇ ਸਾਨੂੰ ਵੀ, ਤੇ ਫਿਰ ਹੱਥੋਂ ਪੱਥੀ ਹੋ ਕੇ ਵੇਖ ਲੈਂਦੇ ਵੀ ਕੀ ਮੁਕਾਬਲਾ ਨਿਕਲਦਾ ਹੈ ਜਵਾਨਾਂ ਦਾ। ਇਹ ਥੋੜ੍ਹੀ ਹੈ ਵੀ ਅਸੀਂ ਆ ਕੇ ਉੱਥੇ ਖੜੇ ਆ ਤੇ ਸਾਡੇ ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰਤੇ ਨੇ। ਇਹ ਕਾਨੂੰਨ ਥੋੜ੍ਹੀ ਹੈਗਾ। ਇਹ ਸਰਕਾਰਾਂ ਨਾਲ ਲਾਂਦੀਆਂ ਨੇ, ਸਰਕਾਰਾਂ ਸਾਡੇ ਕੋਲ ਵੋਟਾਂ ਲੈ ਕੇ ਤੇ ਬਾਅਦ ਦੇ ਵਿੱਚ ਸਾਨੂੰ ਭਾਵੇਂ ਗੋਲੀਆਂ ਤੇ ਬੰਬਾਂ ਦੇ ਨਾਲ ਉਡਾਉਂਦੇ ਨੇ। ਇਹ ਤੇ ਪਾਕਿਸਤਾਨ ਦੀ ਲੜਾਈ ਹੋ ਗਈ ਸਰ।
ਤੇ ਪਹਿਲਾਂ ਤਾਂ ਚਲੋ ਅੱਥਰੂ ਗੈਸ ਤੱਕ ਅਹ, ਸੀਗਾ, ਪਰ ਹੁਣ ਜਿਹੜਾ ਗੋਲੀਆਂ ਵੀ ਲਗਾਤਾਰ ਚੱਲ ਰਹੀਆਂ, ਕਿਉਂਕਿ ਬੀਤੇ ਦਿਨ ਇੱਕ ਨ- ਨੌਜਵਾਨ ਕਿਸਾਨ ਦੇ ਵੀ ਮੌਤ ਹੋ
ਹਾਂ ਜੀ, ਬੀਤੇ ਦਿਨ ਕੱਲ ਗੋਲੀਆਂ ਚਲਾਈਆਂ ਨੇ ਇੱਥੇ ਆਪਣੇ ਕੀ ਨਾਂ ਲੈਂਦੇ ਨੇ ਬਾਰਡਰ ਦੇ ਉੱਤੇ ਖਨੌਰੀ।
ਗਈ।
ਸਾਡਾ ਇੱਕ ਨੌਜਵਾਨ ਜਿਹੜਾ ਸੀ, ਜਿਹਦੀਆਂ ਦੋ ਭੈਣਾਂ ਨੇ, ਪਿਤਾ ਅਹ, ਜਿਹਦੀ ਡੈਥ ਹੋ ਗਈ ਹੈ, ਇਕੱਲਾ ਇਹ ਭੈਣਾਂ ਦਾ ਪੁੱਤਰ, ਉਹ ਵੀ ਵਿਚਾਰਾ ਚੱਲ ਵਸਿਆ। ਛੋਟਾ ਜਿਹਾ ਪਰਿਵਾਰ ਏ। ਬਹੁਤ ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਚਲੋ ਮਹਾਰਾਜ ਦੀ ਆਤਮਾ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਤੇ ਅਸੀਂ ਇਹ ਕਹਿੰਦੇ ਆ ਵੀ ਹੱਕ ਜਿਹੜੇ ਨੇ ਉਹਦਾ ਉਹਨੂੰ ਮਿਲਣਾ ਚਾਹੀਦਾ। ਜਿਹੜੇ ਜਿਹੜੇ ਕਿਸਾਨਾਂ ਦੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਕੁਛ ਨਾ ਕੁਛ ਸ- ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇ।
ਮਾਨ ਸਰਕਾਰ ਨੇ ਇਹ ਵੀ ਕਿਹਾ ਸੀ ਕਿ ਵੀ ਜਿਹੜਾ ਅਹ, ਨੌਜਵਾਨ ਕਿਸਾਨ ਜਿਹੜਾ ਸ਼ੰਭੂ ਬਾਰਡਰ ਤੇ ਮਾਰਿਆ ਗਿਆ, ਉਹ ਉਹਨੂੰ ਅਸੀਂ ਜਿਹੜੀ ਹੈ ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਜਿਹੜੀ ਆ ਉਹ ਮਦਦ ਕਰਾਂਗੇ।
ਹਾਂਜੀ, ਕਿਹਾ ਤੇ ਹੈਗਾ ਅਸੀਂ, ਕਿਉਂਕਿ ਇਹ ਨਹੀਂ ਕਿਹਾ, ਕਰ ਰਹੇ ਨੇ ਵਿਚਾਰੇ ਜਿੰਨੇ ਜੋਗੇ ਹੈਗੇ ਨੇ ਸਾਰੇ। ਜੀ ਸਰ।
ਭਾਜੀ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜੇ ਸ਼ੰਭੂ ਬਾਰਡਰ ਤੇ ਡਟੇ ਹੋਏ ਆ, ਪਰ ਦੂਜੇ ਪਾਸੇ ਹਰਿਆਣਾ ਤੋਂ ਵੀ ਜਿਹੜੇ ਲਗਾਤਾਰ ਅੱਥਰੂ ਗੈਸ ਦੀ ਗੋਲੀ ਹੋ ਗਈ ਜਾਂ ਅ, ਹੋਰ ਜਿਹੜੀ ਕਾਰਵਾਈ ਹੈ ਉਹ ਕਿਸਾਨਾਂ ਤੇ ਕੀਤੀ ਜਾ ਰਹੀ ਹੈ।
ਹਾਂ,
ਅ, ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਤੁਹਾਨੂੰ ਕੀ ਕੀ ਐਸਾ ਲੱਗਿਆ ਵੀ ਤੁਸੀਂ ਤੁਹਾਨੂੰ ਕੱਲ ਆਉਣਾ ਪਿਆ?
ਦੇਖੋ ਸ- ਸਰ, ਉਹ ਉਧਰੋਂ ਗੋਲੀ ਛੱਡ ਰਹੇ ਆ ਜੀ, ਆਪਾਂ ਸ਼ਾਂਤਮਈ ਹੈ ਬੈਠੇ ਹੋਏ ਆ, ਫਿਰ ਵੀ ਗੋਲੇ ਤੇ ਗੋਲਾ ਛੱਡ ਰਹੇ ਆ ਜੀ। ਇਹ ਬਾਂਹ ਤੇ ਵੱਜਾ ਜੀ ਮੇਰੇ ਪਿੱਛੇ, ਇਹ ਪਹਿਲਾਂ ਹੀ ਸੱਟਾਂ ਕੁਝ ਸ਼ੋਲਡਰਸ ਵੱਜਾ ਕੇ ਨਿਸ਼ਾਨ ਪੂਰਾ ਕਾਰਤੂਸ ਦਾ।
ਕਿਸ ਤਰ੍ਹਾਂ ਲੱਗੇ ਤੁਹਾਨੂੰ?
ਬਸ ਪੰਜ ਛੇ ਬਰਿਸ਼ਤੇ ਇੱਕਦਮ ਵੱਜੇ।
ਸਰ, ਉਹਦਾ ਤਾਂ ਪਤਾ ਨਹੀਂ ਲੱਗਾ ਕਿ ਕੀ ਬਣ ਗਿਆ ਉੱਥੇ ਭਾਣਾ। ਉੱਥੇ ਲਗਾਤਾਰ ਫਾਇਰਿੰਗ ਕਰੀ ਗਏ ਨੇ ਉਹ, ਬਹੁਤ ਗੰਭੀਰ ਹਾਲਤ ਜੀ ਉੱਥੇ ਦੀ। ਸਾਨੂੰ ਪਤਾ ਜੀ, ਅਸੀਂ ਰੋਜ਼ ਫਿਰ ਮੈਨੂੰ ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਫਿਰ ਕਿਸੇ ਨੇ ਲੋਈ ਦਿੱਤੀ ਮੈਨੂੰ, ਇਹ ਮੈਨੂੰ ਦਿਖ ਨਹੀਂ ਰਿਹਾ ਸੀ ਮੈਂ। ਫਿਰ ਬੰਦੇ ਫਿਰ ਸਾਡੇ ਚੱਕ ਕੇ ਲਿਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਸੀ? ਲੱਗ ਰਿਹਾ ਸੀ ਵੀ ਵਾਕਈ ਆਪਾਂ ਆਪਣੇ ਦੇਸ਼ ਦੇ ਵਿੱਚ ਖੜੇ ਹਾਂ ਜਾਂ ਲੱਗਦਾ ਵੀ ਕਿਸੇ ਬਾਰਡਰ ਦੇ ਵਿੱਚ ਖੜੇ ਹਾਂ?
ਹਾਂ ਸਰ, ਬਾਰਡਰ ਜੀ ਇਹ ਤੇ ਪਾਕਿਸਤਾਨ ਤੋਂ ਵੀ ਜ਼ਿਆਦਾ ਕੰਮ ਹੈ ਜੀ ਇਹ। ਜਿਹੜੇ ਹਿਸਾਬ ਨਾਲ ਗੋਲੀ ਛੱਡ ਰਹੇ ਨੇ, ਆਪਾਂ ਸ਼ਾਂਤਮਈ ਕਰ ਰਹੇ ਹਾਂ, ਸ਼ਾਂਤਮਈ ਕਿਸਾਨ ਆ ਜੀ। ਦੇਖੋ ਜੀ, ਕਿਸਾਨ ਉਗਾਏਗਾ ਤੇ ਖਾਏਗਾ ਕਿੱਥੋਂ? ਅੱਗੇ ਸਰ ਬੇਇਨਸਾਫੀ ਹੋ ਰਹੀ ਹੈ ਪੰਜਾਬ ਨਾਲ, ਇਸ ਕਰਕੇ ਸਾਡੇ ਕੋਲ ਨਹੀਂ ਰਿਹਾ ਜਾਂਦਾ ਅਸੀਂ ਤੇ ਫਿਰ ਆਪ ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਨੂੰ ਹਰੇਕ ਸਹੂਲਤ ਚਾਹੀਦੀ ਹੈ ਸਾਨੂੰ, ਜਿੰਨਾ ਵੀ ਅਨਾਜ ਜਾਂਦਾ, ਜਿੰਨਾ ਵੀ ਪੰਜਾਬ 'ਚ ਜਾਂਦਾ ਸਰ। ਸਾਡੇ ਜਿੰਨੇ ਜਿੰਨੇ ਵੀ ਕਿਸਾਨ ਮਿੱਤਰ ਨੇ, ਸਭ ਸ਼ਾਂਤਮਈ ਨੇ। ਉੱਧਰੋਂ ਗੋਲੇ ਦਾਗੇ ਜਾਂਦੇ ਨੇ, ਉੱਧਰੋਂ ਹੋਰ ਬਹੁਤ ਜੀ ਬਹੁਤ ਜ਼ਿਆਦਾ ਉੱਧਰੋਂ ਗਾਲ ਗਲੋਚੀ ਜ਼ਿਆਦਾ ਹੁੰਦੀ ਹੈ ਜੀ, ਇਹ ਸ਼ਾਂਤਮਈ ਕਰੀ ਜਾਂਦੇ ਨੇ। ਸਾਡੇ ਵਾਲੇ ਬੰਦੇ ਹੱਥ ਜੋੜੀ ਜਾਂਦੇ ਨੇ, ਉਹ ਫਿਰ ਵੀ ਕਾਰਵਾਈ ਕਰੀ ਜਾਂਦੇ ਨੇ। ਹੁਣ ਤੁਸੀਂ ਦੱਸੋ ਸਰ, ਬੇਇਨਸਾਫੀ ਹੈ, ਇਨਸਾਫ ਨਹੀਂ ਹੈ, ਕਿਸਾਨਾਂ ਨਾਲ ਬੇਇਨਸਾਫੀ ਕਰ ਰਹੇ ਨੇ।
ਬੀਤੇ ਦਿਨ ਇੱਕ ਨੌਜਵਾਨ ਨੂੰ ਵੀ ਜਿਹੜੀ ਹੈ ਗੋਲੀ ਲੱਗੀ ਹੋਈ ਮੌਤ ਹੋ ਗਈ ਹੈ।
ਹਾਂ ਸਰ, ਗੋਲੀ ਉਹ ਹਾਂ ਜੀ, ਗੋਲੀ ਚੱਲੀ ਸੀ ਉਹਦੀ, ਫਾਇਰਿੰਗ ਵੀ ਹੁੰਦੀ ਵਿੱਚ, ਫਾਇਰਿੰਗ ਵੀ ਕੀਤੀ ਇਹਨਾਂ ਨੇ। ਕਿਸਾਨ ਤੇ ਕੁਝ ਨਹੀਂ ਕਰ ਰਹੇ, ਉਹ ਤੇ ਬੈਠੇ ਨੇ। ਉਹ ਕਹਿੰਦਾ ਅਸੀਂ ਲੜਨ ਥੋੜ੍ਹੀ ਆਏ ਹਾਂ ਤੁਹਾਡੇ ਨਾਲ, ਸਾਨੂੰ ਤਾਂ ਸਮਝੌ- ਸਮਝੌਤਾ ਚਾਹੀਦਾ। ਜੋ ਕਾਨੂੰਨ ਲਿਖੇ ਸੀ ਆਪਣੇ ਕਾਨੂੰਨਾਂ ਤੇ ਉਤਰੋ। ਕਿਸਾਨ ਨੂੰ ਹੱਕ ਕਿਸਾਨ ਦਾ ਮਿਲਣਾ ਚਾਹੀਦਾ। ਕਿਸਾਨ ਅਨਾਜ ਉਗਾਏਗਾ ਤਾਂ ਹੀ ਖਾਵਾਂਗੇ ਨਾ ਆਪਾਂ। ਜੇ ਕਿਸਾਨ ਨੂੰ ਹੀ ਮਾਰਨ ਲੱਗ ਪਏ ਤੇ ਕੀ ਅਗਲਾ ਭਵਿੱਖ ਕੀ ਕਰੇਗਾ?
ਮੁੱਖ ਮੰਤਰੀ ਮਾਨ ਵੱਲੋਂ ਬੀਤੇ ਦਿਨ ਹੀ ਕਿਹਾ ਗਿਆ ਵੀ ਜਿਹੜੇ ਕਿਸਾਨ ਫੱਟੜ ਹੋਏ ਨੇ ਉੱਥੇ ਉਹਨਾਂ ਦਾ ਇਲਾਜ ਜਿਹੜਾ ਹੈ ਪਹਿਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਹਾਂਜੀ।
ਉਹਨਾਂ ਵੱਲੋਂ ਜਿਹੜੇ ਉਹ ਐਮਐਲਏ ਜਾਂ ਉਹਨਾਂ ਦੇ ਜਿਹੜੇ ਮੰਤਰੀ ਨੇ, ਜਿਹੜੇ ਡਾਕਟਰ ਨੇ, ਉਹਨਾਂ ਦੀ ਵੀ ਡਿਊਟੀ ਲਾਈ ਗਈ ਸੀ ਵੀ ਕਿੰਨੀ ਕੁ ਮਦਦ ਮਿਲ ਰਹੀ ਹੈ ਮਾਨ ਸਰਕਾਰ ਵੱਲੋਂ?
ਦੇਖੋ ਜੀ, ਚੱਲ ਰਿਹਾ ਸਿਸਟਮ ਜੀ, ਠੀਕ ਹੈ ਜੀ, ਜੋ ਵੀ ਹੈ ਫਿਲਹਾਲ। ਤੁਸੀਂ ਜ਼ਿਆਦਾ ਜਾਣਦੇ ਹੋ, ਪਤਾ ਹੀ ਤੁਹਾਨੂੰ ਕੀ ਕਿਸਾਨ ਨਾਲ ਕੋਈ ਬੇਇਨਸਾਫੀ ਹੋਣ ਦੀ ਕੋਈ ਨਹੀਂ ਜੀ। ਸਾਡੇ ਕਿਸਾਨ ਵੀਰ ਹੀ ਮੈਡੀਸਨ ਲੈ ਕੇ ਜਾਣ ਦੇ ਉਹੀ ਲਾ ਰਹੇ ਨੇ, ਬਹੁਤ ਬੁਰਾ ਹਾਲ ਹੈ ਜੀ। ਪਾਕਿਸਤਾਨ ਨਾਲ ਵੀ ਜੰਗ ਲਵੇ ਜੀ, ਉਹ ਗੋਲੇ ਦਾਗ ਰਹੇ ਨੇ ਇਹ।